ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਇੱਕ ਆਹ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਨਾ ਮੀਂਹ ਨੇ ਬਹੁਤ ਬੁਰਾ ਹਾਲ ਕਰਤਾ। ਇੱਕ ਤਰਫਾ ਤਾਂ ਵੈਸੇ ਸਾਉਣ ਆ, ਚਲੋ ਮੀਂਹ ਹੋਣਾ ਵੀ ਚਾਹੀਦਾ, ਪਰ ਥੋੜ੍ਹੇ ਜਿਹੇ ਕੱਪੜੇ ਦਾ ਔਖਾ ਹੋਇਆ, ਕਦੇ ਅੰਦਰ ਕਦੇ ਬਾਹਰ, ਕਦੇ ਅੰਦਰ ਕਦੇ ਬਾਹਰ। ਜਿੰਨੇ ਮਰਜ਼ੀ ਸੁਕਾ ਲਓ, ਪਰ ਜਦ ਤੱਕ ਥੋੜ੍ਹੀ ਜਿਹੀ ਧੁੱਪਾਂ ਨਹੀਂ ਨਾ ਲੱਗਦੀ, ਜਦ ਤੱਕ ਕੱਪੜੇ ਦੀ ਗੱਲ ਨਹੀਂ ਬਣਦੀ ਹੈਗੀ। ਤੇ ਕੱਲ੍ਹ ਮੈਂ ਗਈ ਹੋਈ ਸੀ ਮਣ ਮਾਜਰੇ, ਸੰਦੀਪ ਨੇ ਚੱਕ ਕੇ ਬਾਜੀ ਜੀ ਨੇ ਸਾਰੇ ਗਿੱਲੇ ਇਕੱਠੇ ਕਰਤੇ, ਹੁਣ ਉਹਨਾਂ 'ਚ ਮੁਸਕ ਆਉਂਦਾ।
ਗਿੱਲੇ ਇਕੱਠੇ ਕਰਤੇ, ਕੁਰਸੀ ਤੇ ਤੈਂ ਲਾ ਕੇ ਰੱਖੇ ਤੇ।
ਹੈਂ, ਤੈਂ ਨਹੀਂ ਤੂੰ ਐਂ ਗੁੱਛਾ ਜਗ੍ਹਾ ਤੇ ਬਣਾ ਕੇ ਰੱਖਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸੋ ਸਾਉਣ ਦੀ ਝੜੀ।
ਚੁੰਨੀ ਵੀ ਲੈਣ ਸਾਉਣ ਦੀ ਚੁੰਨੀ ਲੈਣ ਲੱਗੇ ਵੀ ਦੇਖ ਲਿਆ ਕਰੋ ਕੁਛ।
ਓਹੋ, ਫਟੀ ਹੋਈ ਨਹੀਂ ਲੱਗਿਆ,
ਗਰੀਬਣੀ ਹੋ ਗਈ।
ਹੈਂ,
ਜਲ ਗਈ ਇਹ ਮੇਰੀ ਚੁੰਨੀ ਭੱਠੀ ਤੇ।
ਭੱਠੀ ਤੇ ਜਲ ਗਈ ਕਿੱਕਣਾ ਵੀ।
ਹਾਂ।
ਉਹ ਮੈਂ ਨਾ ਪਤੀਲਾ ਚੱਕਣ ਲੱਗੀ ਤੀ।
ਇਹਨਾਂ ਨੂੰ ਜੀ ਮੈਂ ਵੀਡੀਓ ਸ਼ੁਰੂ ਕਰਨ ਤੇ ਕਿਹਾ ਬੈਗ, ਪਹਿਲਾਂ ਤਾਂ ਮੇਰੇ ਵੱਲ ਤੇ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੂੰ।
ਵੀ ਆਪਣੀਆਂ ਭਾਈ ਚੁੰਨੀਆਂ ਚੱਕ ਲਓ ਫਟਾਫਟ, ਵੀ ਮੈਂ ਵੀਡੀਓ ਬਣਾਉਣੀ ਆ। ਤੇ ਚਲੋ ਹਾਂ, ਆਹ ਨੱਠ ਭੱਜ ਚ ਆਹੀ ਚੁੰਨੀ ਪਿੱਛੇ ਜੇ 4 ਦਿਨ ਪਹਿਲਾਂ ਇਹਦੀ ਲੜਾਈ ਹੁੰਦੀ ਜੀ ਸੁੱਖੋ ਭੈਣ ਜੀ ਨਾਲ। ਇਹ ਸੁੱਖੋ ਭੈਣ ਜੀ ਚੁੰਨੀ ਲਈ ਫਿਰਦੀ ਸੀ।
ਹਾਂ, ਕਹਿੰਦੀ ਮੇਰੀ ਚੁੰਨੀ ਕਾਹਦੇ ਲੱਤੀ ਆ।
ਹਾਂ ਕਹਿ,
ਚੁੰਨੀ ਚੋਰ ਕਹਿੰਦੀ ਤੀ ਮੈਂ।
ਹਾਂ ਹਾਂ ਹਾਂ,
ਹਾਂ ਕਹਿੰਦੀ ਚੁੰਨੀ ਚੋਰ, ਚੁੰਨੀ ਚੋਰ ਲੱਗੀ ਵੀ ਦੀ ਕਰ।
ਹੁਣ
ਸਹੀ ਗੱਲ ਆ।
ਹੈਂ।
ਕਹਿੰਦੀ ਚੁੰਨੀ ਚੋਰ ਚੁੰਨੀ ਚੋਰ, ਬਾ ਇੱਕੋ ਦਿਨ ਲੰਘਿਆ, ਦੂਏ ਦਿਨ ਜਲ ਗਈ।
ਮੈਂ ਚੁੰਨੀਆਂ ਦਵਾ ਕੇ ਲਿਆਓ, ਮੇਰੇ ਕੋਲ ਚੁੰਨੀਆਂ ਨਹੀਂ ਹੈਗੀਆਂ, ਸਾਰੀਆਂ ਚ ਗਲੀਆਂ ਨਿਕਲੀਆਂ ਹੀ ਆ।
ਚੁੰਨੀ ਚੋਰ ਕਹਿਣਾ ਬੰਦ ਕਰ ਦੇ,
ਨਹੀਂ ਮੈਨੂੰ ਇਹ ਚੁੰਨੀ ਚੋਰ
ਤੈਨੂੰ ਵੀ ਲਿਆ ਦੇਣੀਆਂ ਦੋ।
ਚੁੰਨੀਆਂ ਦੇ ਤਾਂ ਗਰੇ ਲੱਗ ਜਾਣਗੇ ਤੇਰੇ ਕੋਲ। ਠੀਕ ਨੀ ਵਿੱਕੀ?
ਨਹੀਂ, ਹਾਂ ਹਾਂ ਨਹੀਂ, ਮਤਲਬ ਵੀ ਅੱਗ ਕਿਵੇਂ ਲੱਗ ਗਈ ਮੈਨੂੰ ਸਮਝ ਨਹੀਂ ਲੱਗੀ।
ਮੈਂ ਕਹੀ ਜਾਨੀ ਵੀ ਭੱਠੀ ਆ, ਮੈਂ ਸਬਜ਼ੀ ਧਰੀ ਹੋਈ ਤੀ, ਪਤੀਲਾ ਉਹਨੂੰ ਹਿਲਾਉਣ ਲੱਗੀ ਤੀ।
ਚੱਕ ਕੇ ਪਤੀਲੇ ਨੂੰ।
ਹੂੰ।
ਹਾਂ, ਉਹ ਸਾਰੀ ਚੁੰਨੀ ਨੇ ਇੰਨਾ ਸ਼ੁਕਰ ਸਲਵਾਰ ਨੂੰ ਨਹੀਂ ਅੱਗ ਲੱਗੀ।
ਉਹ ਨਹੀਂ, ਇਹਨੇ ਚੁੰਨੀ ਤਾਰ ਕੇ ਐਂ ਚੁੰਨੀ ਨਾਲ ਚੱਕਣ ਲੱਗੀ, ਉਹ ਇੱਕ ਪਾਸੇ ਨੂੰ ਆਏ ਅੱਗ ਜੀ ਪੈ ਗਈ।
ਹਾਏ
ਮੈਂ ਕਹਿੰਦੀ ਉਦੋਂ ਕਿਆ ਧਰਿਆ ਤਾ ਮੈਂ?
ਬਤਾਊਆਂ ਦੀ ਸਬਜ਼ੀ ਦੀ।
ਨਹੀਂ,
ਹੂੰ।
ਸੰਦੀਪ, ਤਾਂ ਜਮੀ ਨਹੀਂ ਸੋਚਿਆ ਮੇਰੇ ਬਾਰੇ ਵੀ ਜੇ ਤੈਨੂੰ ਅੱਗ ਲੱਗ ਜਾਂਦੀ ਹੈਂ, ਤਾਂ ਮੇਰੇ ਬਾਰੇ ਜਮੀ ਨਹੀਂ ਸੋਚਿਆ ਹੈਗਾ।
ਮਾਹਾਂ ਦੀ ਦਾਲ, ਆਲੂ ਪਕੌੜੇ। ਮੈਂ ਤੁਸੀਂ ਥੱਲੇ ਡੰਗਰ ਚੋਂ ਮੈਂ ਤੁਹਾਨੂੰ ਜਾ ਕੇ ਦੱਸਿਆ ਤਾਂ ਸੀ ਮੈਨੂੰ ਅੱਗ ਲੱਗ ਜਾਣੀ ਸੀ।
ਨਾ ਮੈਂ ਤਾਂ ਸੋਚਿਆ ਮੈਂ ਕਿਤੇ ਮਜ਼ਾਕ ਕਰਦੀ ਹੈ। ਹੈਂ,
ਕਿਉਂ ਆ ਚੁੰਨੀ ਸਬੂਤ ਤਾਂ ਹੈਗਾ ਤਾਂ।
ਨਾਲ ਤਾਂ ਲੈ ਕੇ ਗਈ ਤੀ ਚੁੰਨੀ, ਜਦ ਤਾਂ ਜ਼ਿਆਦਾ ਜਲੀ ਪਈ ਤੀ, ਤੁਹਾਨੂੰ ਦਿਖੇ ਨਹੀਂ ਮੌਕੇ।
ਤੈਂ ਕਿਹੜਾ ਦਿਖਾਈ ਮੈਨੂੰ
ਹਾਂ ਸੱਚੋ, ਇਹ ਚੁੰਨੀ ਮੈਂ ਇਕੱਠੀ ਕਰਕੇ ਰੱਖਤੀ ਤੀ ਥੱਲੇ, ਦੀਦੀ ਨੂੰ ਦਿਖਾਤੀ ਤੀ ਮੈਂ।
ਚੁੰਨੀ ਨਾਲ?
ਚਲ ਕੋਈ ਨੀ।
ਤਾਂ ਸੋਚਿਆ ਹੀ ਨਹੀਂ ਹੈਗਾ, ਇੰਨਾ ਸਾਲ ਸੇਫਟੀ ਨਹੀਂ ਰੱਖ ਸਕਦੇ ਤੁਸੀਂ ਆਪਣੇ ਆਪ ਦੀ।
ਮੈਂ ਕਿਹੜਾ ਜਾਣ ਕੇ ਲਾਈ ਆ, ਪਤੀਲਾ ਹਿਲਾਉਣ ਲੱਗੀ ਤੀ, ਪਤੀਲੇ ਨੂੰ ਟੇਢਾ ਹੋ ਗਿਆ।
ਹਾਏ ਹਾਏ, ਦੇਖੀ ਕਿੰਨਾ ਫੁੱਕਦਾ।
ਪਤਾ ਤੇ ਇਹ ਵੀ ਨਹੀਂ ਗੱਲ ਹੈਗੀ, ਇਹਦੀ ਭੈਣ ਬੈਠੀ ਭਾਈ ਇਟਲੀ 'ਚ, ਭਾਈ ਬੈਠਾ ਗ੍ਰੀਸ 'ਚ, ਮੇਰਾ ਖਹਿੜਾ ਕਿੱਥੇ ਛੁੱਟਣਾ ਤਾ।
ਹੂੰ। ਅਸੀਂ ਵੀ ਤਾਂ ਨਾਲ ਬੰਨੇ ਜਾਣਾ ਤਾਂ।
ਹੋਰ ਕਿਆ, ਦਰਾਣੀ ਦਾ ਜਠਾਣੀ ਦਾ ਅੱਤਿਆਚਾਰ
ਐ ਹੋਣਾ ਤਾਂ ਸਹੁਰਿਆਂ ਨੇ ਲਾਈ ਅੱਗ ਕੁੜੀ ਨੂੰ।
ਹੂੰ।
ਹੁੰਦਾ ਹੀ ਆਏ ਆ।
ਹੁੰਦਾ।
ਜਿੰਨਾ ਇੱਕ ਇਹ ਪਤਾ ਕਿਆ ਸਮਾਂ ਬਲਵਾਨ ਹੁੰਦਾ, ਸਮਾਂ ਬਦਲਣ ਲੱਗੇ ਟਾਈਮ ਨਹੀਂ ਲੱਗਦਾ ਹੈਗਾ।
ਹੂੰ। ਟਾਈਮ ਨਹੀਂ ਲੱਗਦਾ, ਸਹੀ ਗੱਲ ਹੈ।
ਠੀਕ ਹੈ ਨਾ, ਚਾਹੇ ਜਿੰਨਾ ਮਰਜ਼ੀ ਆਪਸੀ ਪਿਆਰ ਹੋਵੇ ਜਾਂ ਕੋਈ ਮਿਸਹੈਪਨ ਹੋ ਜਾਂਦੀ ਨਾ, ਫਿਰ ਸਾਰਾ ਕੁਛ ਬਦਲ ਜਾਂਦਾ, ਸਾਰੀਆਂ ਚੰਗੀਆਂ ਪਿੱਛੇ ਚੱਲ ਜਾਂਦੀਆਂ, ਇੱਕੇ ਮਾੜੀ ਮੂਹਰੇ ਆ ਜਾਂਦੀ।
ਹੂੰ। ਬੁਰਿਆਈਆਂ ਮੂਹਰੇ ਆ ਜਾਂਦੀਆਂ।
ਫਿਰ ਉਹਨਾਂ ਨੇ ਕਹਿਣਾ ਤਾਂ ਸਾਤੇ ਤਾਂ ਦਹੇਜ ਮੰਗਦੇ ਤੇ ਸਾਡੀ ਕੁੜੀ ਨੂੰ ਤੰਗ ਕਰਦੇ ਤੇ ਸਾਡੀ ਕੁੜੀ ਨੂੰ ਇੱਥੇ ਜਾਣ 'ਤੇ ਰੋਕਦੇ ਤੇ ਸਾਡੀ ਕੁੜੀ ਨੂੰ ਉੱਥੇ ਜਾਣ 'ਤੇ ਰੋਕਦੇ ਤੇ ਬਿਕਰਮ ਸਿੰਘ ਅੰਦਰ ਤਾਂ ਫਿਰ ਹੁਣ ਦੱਸ ਤੇਰਾ ਕਿਆ ਹੱਲ ਹੋਵੇ।
ਹੂੰ। ਨਹੀਂ, ਇਹਨਾਂ ਨੇ ਮਨਪ੍ਰੀਤ ਨੇ ਪਤਾ ਕਿਆ ਕਹਿਣਾ ਤਾਂ ਵੀ ਤੇਰੇ ਇਹਨਾਂ ਨੂੰ ਸੁੱਕੇ ਨਹੀਂ ਜਾਣ ਦੇਣਾ, ਤੂੰ ਹਾਲੇ ਆਈ ਨਾ ਇੱਥੇ
ਹੂੰ।
ਲੈ ਜੇ ਭਲਾ ਮੈਂ ਬੋਲਣ ਜੋਗੀ ਬਚਦੀ ਤਾਂ ਹੀ ਕਹਿੰਦੀ।
ਬੈਠੀ। ਤੂੰ ਥੋੜਾ ਲੈ, ਤੇਰੀ ਗੱਲ ਥੋੜਾ ਕਰਦੇ ਆ,
ਬਚਦੀ ਲੈ। ਇੱਕ ਮਿੰਟ, ਉਧਰ ਪਾਣੀ ਓਵਰਫਲੋ ਹੋ ਗਿਆ, ਖੜ ਜਾ।
ਹਾਂ,
ਮਨਪ੍ਰੀਤ ਦੀ ਗੱਲ ਕਰਦੇ ਆ।
ਮਨਪ੍ਰੀਤ ਨੇ ਲੈ, ਮਨਪ੍ਰੀਤ ਦਾ ਪਤਾ ਹੀ ਤੁਹਾਡੇ ਬਾਰੇ।
ਓਹੋ ਖੜ ਜਾ, ਇਹਨੇ
ਓਹੋ, ਉਹ ਚੱਲ ਕਹਿਣਾ ਵੀ ਟਾਈਮ ਬਦਲਨੇ ਪਤਾ ਨਹੀਂ ਲੱਗਦਾ।
ਟਾਈਮ ਦੀ ਗੱਲ ਕਰਦੇ ਵੀ ਜੇ ਰੱਬ ਨਾ ਕਰੇ ਕੋਈ ਮਿਸ ਹੈਪਨ ਹੋ ਜਾਂਦੀ ਫਿਰ ਤਾਂ ਟਾਈਮ ਬਦਲੇ ਗਿਆ ਤਾਂ।
ਹਾਂ, ਬਦਲ ਗਿਆ ਤਾਂ
ਆਹੋ, ਮੇਰੇ ਨਾਲ ਜ਼ਿਆਦਾ
ਹੁਣ ਉਹ ਭਾਜੀ ਭਾਜੀ ਕਰੀ ਜਾਂਦੀ ਹੈ, ਫਿਰ ਆਣਾ ਇਹ ਤਾਂ ਆਏ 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 ਉਹ ਆਏ ਆਏ।
ਇਹਨੂੰ ਗੋਡਿਆਂ ਥੱਲੇ ਲੈ ਲਓ।
ਸਮਾਂ ਹੈ ਜਿਹੜਾ, ਸਮਾਂ ਹੁੰਦਾ ਨਾ, ਸਮਾਂ ਆਪਣੇ ਆਪ ਨੂੰ ਬਚਾ ਕੇ ਚੱਲਣ ਵਾਲਾ ਸਮਾਂ ਹੈ।
ਹੂੰ, ਸਹੀ ਗੱਲ ਹੈ ਬਿਲਕੁਲ।
ਉੱਦਾਂ ਸਮਾਂ ਬਹੁਤ ਮਾੜਾ ਚੱਲ ਰਿਹਾ ਹੁਣ।
ਹਾਂ, ਵੀ ਅੱਜ ਕੱਲ ਕੋਈ ਕਿਸੇ ਨੇ
ਹਾਂ, ਜਿੰਨਾ ਵੀ ਬਚ ਕੇ ਚੱਲ ਸਕਦੇ ਉਨਾ ਬਚ ਕੇ ਚੱਲੋ।
ਇਹ ਬਚਤਾ ਤਿੰਨ ਚਾਰ ਵਰ ਗਈ ਚੁੰਨੀ, ਇਹ ਅੱਧਣ ਅੱਗ ਲੱਗੇ ਕੀ ਹਰ ਕੇ।
ਅੱਛਾ।
ਇਹ ਤਾਂ ਇੰਨਾ ਸ਼ੁਕਰ ਵੀ ਕਿ ਸੂਤੀ ਦੀ ਤੇ ਮੈਂ ਤੈਨੂੰ ਆਪਣੀ ਦੱਸਦੀ ਆ, ਜੇ ਆਪਾਂ ਉੱਧਰਲੇ ਘਰ ਤੇ ਤਾਂ ਉਹ ਹੁੰਦੀ ਨੀ ਜਿਹੜੀ ਆਪਣੀ ਦੂਈ ਸਪੂੰਜੇ ਦੀ ਚੁੰਨੀ, ਉਹਦੇ ਨਾਲ ਚੱਕ ਕੇ ਮੈਂ ਦਮ ਦੇ ਕੇ ਐਂ ਪਤੀਲਾ ਰੱਖਤਾ।
ਹਾਂ ਹਾਂ ਹਾਂ। ਹੂੰ
ਚੱਲ ਪਤੀਲਾ ਰੱਖਿਆ, ਮੈਂ ਦੇਖ ਕੇ ਐ ਨਹੀਂ ਚੱਕੇ ਦੀ ਐ ਬੁੱਕਲ ਮਾਰ ਲਈ ਪਿੱਛੇ ਨੂੰ।
ਹੂੰ
ਉਹ ਚੁੰਨੀ ਜਦ ਅੱਗ ਚੜ ਗਈ, ਉਹਦਾ ਕੁਦਰਤੀ ਜਸਵੀਰ ਆ ਗਈ, ਨੱਠ ਕੇ ਉਹਨੇ ਆ ਕੇ ਮੇਰੇ, ਇਹ ਤੂੰ ਜਾ ਕੇ ਇੱਕ ਜਾ ਕੇ ਦਮ ਦੇ ਕੇ ਚੁੰਨੀ ਬਾਹਰ ਗੇਰੀ।
ਹੂੰ। ਕਸਰ ਤਾਂ ਤੁਸੀਂ ਵੀ ਨਹੀਂ ਛੱਡੀ ਸਾਨੂੰ ਬਣਾਉਣ ਦੀ ਕੋਈ।
ਹਾਂ, ਮੈਂ ਪਿੱਛੇ ਆਏ ਬਸ ਆਏ ਲਟੂਆ ਗੇਰਤਾ ਪਿੱਛੇ ਨੂੰ।
ਬਸ ਇਹਨਾਂ ਨੇ ਪਿੱਛੇ ਸਿੱਟੀ, ਮੈਂ ਹੱਥੀ ਸਿੱਟਤੀ,
ਹਾਂ,
ਹਾਂ,
ਫਰਕ ਆ।
ਨਹੀਂ ਜਾਂ ਅੱਗ ਲੱਗ ਜਾਣੀ ਤੀ ਮੇਰੇ ਜੇ ਉਹ ਨਾ ਆਉਂਦੀ, ਫਿਰ ਲੱਗ ਜਾਣੀ ਤੀ, ਕਿਉਂਕਿ ਮੈਨੂੰ ਪਤਾ ਨਹੀਂ ਤਾਂ ਵੀ ਪਿੱਛੇ ਚੁੰਨੀ ਨੂੰ ਅੱਗ ਲੱਗੀ ਹੋਈ ਆ।
ਦੋਹੇ ਇੱਕ ਜਿਹੀਆਂ ਹੀ ਆ, ਘੱਟ ਕੋਈ ਨਹੀਂ। ਹਾਂ।
ਉਹ ਆ ਗਈ ਕੁਦਰਤੀ, ਉਹਨੇ ਚੁੰਨੀ ਭਗਾ ਕੇ ਮਾਰ ਲਈ ਵੀ ਅੱਗ ਲੱਗ ਗਈ ਵੀ।
ਚਲ ਕੋਈ ਨਾ, ਚੁੰਨੀਆਂ ਦੱਬੀਆਂ ਦਬਾ ਲਿਆ। ਉਹ ਨਾਲੇ ਹਾਂ, 4000 4000 ਦੀ ਰੱਟ ਕਿੰਨੇ ਕੋਲ ਲਾਤੀ? ਚਾਦਰਾਂ ਤਾਂ ਉੱਥੇ ਹੀ ਪਈਆਂ।
ਕਿਹੜੀ? ਕਿੰਨੇ ਹਜ਼ਾਰ ਕਿੰਨੇ ਆ
4000 ਲਾਤਾ ਮੈਂ ਚਾਦਰਾਂ ਤੇ, 4000 ਲਾਤਾ ਭੈਣ ਨੂੰ ਵੀ ਦੱਸ ਮੇਰੀ ਨੂੰ।
ਅੱਛਾ
ਹਾਂ,
ਅੱਛਾ,
ਆਹ ਪਈਆਂ ਤਾਂ ਉੱਥੇ ਹੀ ਆ।
ਪਈਆਂ ਤਾਂ ਦੁਕਾਨ ਭਰੇ ਆ, ਪਤਾ ਨਹੀਂ ਹੁਣ 2 ਰੁਪਈਏ।
ਉਹ ਲਾਸਟਿਕ ਲਾਉਣ ਨੂੰ ਛੱਡ ਕੇ ਆਇਆ ਤਾਂ ਕਹਿੰਦਾ ਸ਼ਾਮ ਨੂੰ ਲੈ ਜੀ, ਮੁੜ ਕੇ ਰੋਪੜ ਗੇੜੀ ਨਹੀਂ ਵੱਜਿਆ, ਹੁਣ ਕਿਆ ਕਰੀਏ।
ਚੱਲ ਕੋਈ ਨੀ।
ਉਦਣ ਜੈਸਮੀਨ ਨੂੰ ਲੈ ਕੇ ਗਏ ਵੇ ਤੇ ਜੈਸਮੀਨ ਉਦਣ ਮੀਂਹ ਪੈਂਦਾ ਤਾ, ਮੀਂਹ ਪੈਂਦੇ ਤੇ ਕਿਆ ਹੱਲ ਹੋਣਾ ਤਾ।
ਹੂੰ।
ਆਹ ਪੁਲਿਸ ਵਾਲਿਆਂ ਦੀ ਗੱਡੀ ਲੰਘ ਗਈ ਆਪਣੇ ਪਿੰਡ 'ਚ ਨੂੰ ਟੈਂ ਟੈਂ ਟੈਂ।
ਕੋਈ ਨਾ, ਹੁਣੇ ਕੋਈ।
ਕਿਤੇ ਬਾਈ ਨੂੰ ਤਾਂ ਨਹੀਂ ਤਾਰ ਕੇ ਗਏ? ਮੈਨੂੰ ਐਂ ਲੱਗਦਾ ਵੀ ਬਾਈ ਨੂੰ ਤਾਰ ਕੇ ਗਏ ਹੋਣੇ। ਬਾਈ ਵੀ ਗਿਆ ਵਾ ਤਾਂ ਮੀਟਿੰਗ ਪਰ।
ਹੂੰ।
ਅੱਛਾ,
ਬਾਈ ਹੁਣ ਪੁਲਿਸ ਵਾਲਿਆਂ ਦੀ ਗੱਡੀ 'ਚ ਘੁੰਮਦਾ, ਕਦੇ DSP ਨਾਲ ਬੈਠਾ ਹੁੰਦਾ, ਕਦੇ
ਹਾਂ।
ਇਹ ਕਰਨ ਦੀ ਗੱਲ ਦੱਸਾਂ ਤੁਹਾਨੂੰ ਮੈਂ, ਠੀਕ ਹੈ, ਕਰਨ ਦੀ ਗੱਲ ਦੱਸਾਂ।
ਚਮਕੌਰ ਸਾਹਿਬ ਥਾਣੇ ਵਾਲੇ ਨਾਲ ਬੈਠਾ। ਹਾਂ।
ਕਰਨ ਪਰਸੋਂ ਗਾਣੇ ਦੀ ਸ਼ੂਟਿੰਗ ਕਰੀ ਸੀ ਨਾ ਕਰਨ ਨੇ, ਮੈਂ ਨਾ ਉੱਥੇ ਖੜੀ, ਮੈਨੂੰ ਕਹਿੰਦਾ ਕੱਪੜੇ ਦੇ ਦੇ, ਚੱਲ ਮੈਂ ਕੱਢ ਕੇ ਦੇ ਦਿੱਤੇ ਉਹਨਾਂ ਨਵੇਂ ਕੱਪੜੇ।
ਹੂੰ ਹੂੰ।
ਬਾਅਦ ਚ ਕਹਿੰਦਾ ਮੈਂ ਕੈਬੀਨੇਟ ਦਾ ਮੁੰਡਾ, ਮੈਨੂੰ ਬੂਟ ਬਾਟ ਵੀ ਦੇ ਦੋ। ਮੈਂ ਕਿਹਾ ਅੱਛਾ, ਮੈਂ ਕੈਬੀਨੇਟ ਦੀ ਮੇਰਾ ਜੇਠ ਆ।
ਹਾਂ, ਉਹ ਪੁਲਿਸ ਵਾਲਿਆਂ ਦੀ ਗੱਡੀ ਵੀ ਫਿਰਦੀ ਹੈ ਇੱਕ, ਉਹ ਬੜੀ ਇਹ ਕਿਹੜੇ ਚੱਕਰਾਂ 'ਚ ਵੜ ਗਏ ਮਾਲਾਂ 'ਚ?
ਹੈਂ?
ਤੈਨੂੰ ਤਾਂ ਨੀ ਚੱਕਣਾ ਕੀ।
ਤੁਸੀਂ ਤਾਂ ਨਹੀਂ ਕੰਪਲੇਂਟ ਕਰਤੀ ਕੋਈ ਵੀ ਅੱਗ ਉੱਗ ਲੱਗਤੀ ਹੈ ਇੱਥੇ ਕਿਤੇ? ਪਤਾ ਨਹੀਂ।
ਸੰਦੀਪ ਨੂੰ ਪੁੱਛ, ਮੈਂ ਵੀ ਤਾਂ ਤੁਹਾਡੇ ਨਾਲ ਹੀ ਫਸਣਾ।
ਹਾਂ ਹਾਂ, ਗੱਡੀ ਮਾਂ ਦੋ ਪਹਿਲਾਂ
ਕਰ ਦਿੰਨੀ ਆ ਹੁਣੇ 100 ਨੰਬਰ ਤੇ ਫੋਨ ਵੀ, ਇਹ ਦੋਏ ਜਾਣੀ ਛੱਡਦੇ ਆ।
ਆਦੇ ਆਦੇ ਬਦਲ ਕੇ ਵੀ ਕਿ ਸਮਾਂ
ਦੇਖਿਆ,
ਖੜ ਜਾ ਇੱਕ ਮਿੰਟ, ਹੁਣੇ ਕਰਕੇ ਆਉਂਦੀ
ਬਦਲਣੇ ਟਾਈਮ ਨਹੀਂ ਲੱਗਦਾ,
ਲੈ ਲੈ ਦੇਖਿਆ, ਐ ਸਮਾਂ ਬਦਲਦਾ
ਆ।
ਸਮਾਂ ਬਦਲਣੇ ਟਾਈਮ ਨਹੀਂ ਲੱਗਦਾ।
ਟਾਈਮ ਨਹੀਂ ਲੱਗਦਾ, ਐ ਸਮਾਂ ਬਦਲਦਾ ਟਾਈਮ ਨਹੀਂ ਲੱਗਦਾ ਹੈਗਾ।
ਹਜੇ ਤਾਂ ਮੈਂ ਕਰਿਆ ਨਹੀਂ, ਹੁਣ ਕਰ ਵੀ ਦਊਂਗੀ।
ਹਾਂ,
ਹਾਏ।
ਵੈਸੇ ਅੱਜ ਕੱਲ੍ਹ ਅੱਗੇ ਹੀ ਤਾਂ ਬੀਬੀਆਂ ਕੁੱਟ ਮਾਰ ਝਿੜਕਾ ਝੁੜਕਾ ਖਾ ਲੈਂਦੀਆਂ ਤੀਆਂ ਹਨਾ, ਚੁੱਪ ਕਰਕੇ ਘਰ ਬਹਿ ਜਾਂਦੀਆਂ ਤੀਆਂ।
ਹੁਣ
ਹੁਣ ਤਾਂ ਬਹੁਤ ਤੇਜ਼ ਜ਼ਮਾਨਾ ਹੈ, ਅੱਗ ਵਧੀ ਹੋਈ ਆ।
ਅੱਗ ਵਧੀ ਵੀ ਆ, ਹੁਣ ਤਾਂ ਬਹੁਤ ਅੱਗ ਵਧੀ ਵੀ ਆ ਸਾਰਿਆਂ 'ਚ, ਨਾ ਬੀਬੀ ਹੋਏ ਕਹਾਵੇ ਨਾ ਭਾਈ ਹੋਏ ਕਹਾ।
ਹਾਂ ਭਾਈ ਓਏ ਕਹਾਵੇ, ਹੁਣ ਨੀ ਕੋਈ ਕਹਾਉਂਦਾ ਹੈਗਾ।
ਤਾਂ ਹੀ ਤਾਂ ਮੈਂ ਹੁਣ ਸਮਝ ਲਓ ਵੀ ਜਿੰਨੇ ਵੀ ਰਿਸ਼ਤੇ ਹੁੰਦੇ ਮੰਨ ਕੇ ਚਲੋ, ਪਰ ਰੱਬ ਕਿਸੇ ਨਾਲ ਇੱਦਾਂ ਦੀ ਮਿਸਹੈਪਨ ਕਰੇ ਨਾ।
ਹਾਂ
ਵੀ ਜੇ 100 ਵਿਆਹ ਹੋਇਆ ਨਾ, 100 ਚੋਂ ਸਿਰਫ 30% ਸਿਰੇ ਚੜ੍ਹਦੇ ਆ, 70% ਕਿਸੇ ਨਾ ਕਿਸੇ ਕਲੇਸ਼ ਪਿੱਛੇ, ਚਾਹੇ ਕੁੜੀ ਘਰ ਬੈਠੀ ਹੈ, ਹੈਂ, ਚਾਹੇ ਮੁੰਡਾ ਛੱਡ ਗਿਆ ਉਹਨੂੰ, ਚਾਹੇ ਤਲਾਕ ਹੋ ਗਿਆ, ਚਾਹੇ ਕੁਛ ਲੱਲਾ ਭੱਬਾ, ਮਤਲਬ ਹੈ ਕਿ ਕਹਾਣੀਆਂ ਉਲਝੀਆਂ ਹੀ ਹੋਈਆਂ ਅਸਲੀਆਂ।
ਹੂੰ ਚਾਹੇ ਹਾਂ ਜੋ ਮਰਜ਼ੀ ਆ। ਹੂੰ ਕੋਈ ਨਾ ਕੋਈ ਪ੍ਰੋਬਲਮ ਹੈ।
ਹਾਂ, ਤੇ ਕੋਈ ਕਿਸੇ ਨੂੰ ਕਿਸੇ ਦੀ ਜੱਗ ਉਜਾਗਰ ਹੈਗੀ, ਕਿਸੇ ਦੀ ਨਹੀਂ।
ਚਲੋ
ਚਲੋ ਮੈਂ ਤਾਂ ਕਹਿੰਦਾ ਵੀ ਚਲੋ ਜੋ ਮਹਾਰਾਜ ਨੇ ਸੰਜੋਗ ਬਣਾਏ ਵੇ ਭਾਈ, ਉਹ ਸਾਰਿਆਂ ਦੇ ਸਹੀ ਸਲਾਮਤ।
ਉਮਰ ਭਰ ਵਾਸਤੇ ਨਹੀਂ ਬਣਾ,
ਹਾਂ, ਜਿਵੇਂ ਹੁਣ ਮੈਂ ਜੇ ਕਿਤੇ ਸੰਦੀਪ ਗੁੱਸੇ ਹੋ ਜਾਂਦੀ, ਉੱਚਾ ਬੋਲਦੀ ਮੇਰੇ ਨਾਲ, ਮੈਂ ਚੁੱਪ ਕਰਕੇ ਆਪਣਾ ਲੰਘ ਜਾਂਦਾ ਆਲੇ ਦੁਆਲੇ ਨੂੰ, 2 ਮਿੰਟ ਦਾ ਗੁੱਸਾ ਆਪਣਾ ਠੰਡਾ ਕਰ ਲਈਦਾ ਬਾਹਰ ਅੰਦਰ ਜਾ ਕੇ।
ਲੈਣ ਚ ਬੋਲਦੀ ਐ, ਤੁਸੀਂ ਤਾਂ ਬੋਲਦੇ ਨੀ, ਗੁੰਗੇ ਆ।
ਹਾਂ ਹਾਂ ਹਾਂ
ਪਰ ਇਹ ਜਿਹੇ ਘਰ ਵਾਲਾ ਨਹੀਂ ਤੈਨੂੰ ਮਿਲਣਾ ਹੈਗਾ। ਨਹੀਂ ਤੈਨੂੰ ਪਤਾ ਘਰ ਵਾਲੇ ਕੰਘਣ ਨਹੀਂ ਦਿੰਦੇ,
ਹਾਂ, ਜਦੇ ਦਵਾਈ ਦਵਾ ਲਿਆਉਂਦੇ ਡਾਕਟਰ ਤੇ।
ਕੰਘਾਂ ਨੂੰ ਗੱਲਾਂ ਮਾਰਦੀ ਆ ਤੁਹਾਡੀਆਂ।
ਹਾਂ।
ਆਹ ਦੇਖੀ ਇਹਨੇ ਹੁਣ ਹੋਰ ਗੱਲਾਂ
ਕਈ ਵਾਰ ਮੈਨੂੰ
ਉਹ ਨਹੀਂ,
ਮੇਰੀ ਦੇਖ।
ਹਾਸੀ ਆਉਂਦੀ ਹੈ ਜਦ ਤੂੰ ਪੌੜੀਆਂ ਉਤਰਦਾ ਹੁੰਦਾ।
ਨਾ ਨਾ, ਠੀਕ, ਉਹ ਇੱਕ ਚੁੱਪ ਸੌ ਸੁੱਖ।
ਹਾਂ ਠੀਕ ਆ ਗੱਲ।
ਅੱਛਾ, ਮੈਂ ਕੱਲੀ ਤਾਂ ਲੜਦੀ ਨੀ, ਇਹ ਵੀ ਤਾਂ ਮੇਰੇ ਨਾਲ ਹੁੰਦੀ ਆ।
ਪੰਪ ਮਹਿਕਮਾ ਵੀ ਤਾਂ ਨਾਲੇ ਆ।
ਮੈਂ ਪੰਪ ਮਹਿਕਮਾ ਤਾਂ ਹੀ ਹੁੰਦਾ ਨਾਲ ਆ। ਹੁਣ ਮੇਰੇ ਤੇ ਸਿੱਟਦੀ ਸਾਰੀ ਗੱਲ, ਗੱਲਾਂ ਦੇਖ ਲਾ।
ਮੈਂ ਕਹਿੰਦਾ
ਅੱਜ ਤੇ ਬਾਅਦ ਤੇਰੀ ਗੱਲ ਚ ਨਾ ਆ ਕੇ ਆਪਣੇ ਘਰ ਵਾਲੇ ਨੂੰ ਨਾ ਫੜ ਗਈ।
ਮੈਂ ਤੈਨੂੰ ਇਹ ਗੱਲ ਕਹਿਣ ਲੱਗੀ ਸੀ, ਮੈਂ ਕਿਹਾ ਮੇਰੇ ਨਾਲ ਵੀ ਤਾਂ ਲੜਾਈ ਹੁੰਦੀ ਆ।
ਤੂੰ ਵੀ ਮੈਨੂੰ ਕਹਿੰਦੀ ਆ ਫੜ ਲਾ ਫੜ ਲਾ ਫੜ ਲਾ।
ਆ ਗਿਆ ਜੀ ਕੌਣ ਫੇਰ?
ਉਹ ਸੀਰੀਅਸ ਨਹੀਂ, ਉਹ ਸੀਰੀਅਸ ਲੜਾਈ ਨਹੀਂ ਹੁੰਦੀ ਆਪਣੀ।
ਕਿਹਨੇ ਆਉਣਾ ਭਾਈ? ਓ ਆਉਣਾ ਕਿਸੇ ਨੇ?
ਮੈਨੂੰ ਮਾੜਾ ਜਿਹਾ ਫੋਨ ਤਾਂ ਦੇਖਣ ਦੇ, ਖਬਰੇ ਆਉਣ ਵਾਲਿਆਂ ਦਾ ਹੀ ਫੋਨ ਹੋਵੇ।
ਲੋ ਫਿਰ ਚੱਲ ਚੱਲ, ਕਿਆ ਕਰਨਾ ਹੁਣ, ਕਰਨਾ ਪ੍ਰੋਗਰਾਮ ਕਿਆ ਮੈਂ?
ਚੱਲੀਏ, ਰੋਪੜ ਜਾਣਾ ਆਪਾਂ ਨੇ, ਕੱਪੜੇ ਪਾਉਣੀ ਆ, ਮੈਂ ਤਿਆਰ ਹੋਣੀ।
ਹੂੰ
ਚੁੰਨੀ ਫਟੀ ਹੋਈ ਨਾਲ ਲੈ ਕੇ ਜਾਣੀ ਰੋਪੜ।
ਇੱਕ ਆ ਮੋਗਾ, ਇੱਕ ਮਗਰਲੀ ਸਾਈਡ ਵੀ ਬਹੁਤ ਬੜਾ ਹੈ। ਕੂਣੀ ਕੂਣੀ ਗੋਲਡ ਵੀ ਹੈਗਾ ਇੱਕ ਮੋਗਾ।
ਸਾਰੀ ਜਲ ਗਈ ਇਹ, ਜਲ ਗਈ। ਕੀ ਦਾ ਕੁੜੇ?
ਦੀਪੀ ਦੀ
ਜੈਸਮੀਨ ਹੋਣੀ ਹੈ, ਕਿਆ ਕਹਿੰਦੀ ਉਹ?
ਕੱਟ ਹੋ ਗਿਆ ਤਾਂ ਜਮਾਈ।
ਹਾਂ
ਹਾਂ ਫੋਨ ਕਰਿਆ, ਫੋਨ ਕਰਿਆ ਤਾਂ ਤੈਂ।
ਉਹ ਮੈਂ ਕਿਹਾ ਤੁਹਾਡਾ ਫੋਨ ਆਇਆ, ਮੈਂ ਤਾਂ ਕਰਿਆ ਤਾ।
ਚਲੋ,
ਨਾ ਨਾ,
ਇਹ ਕਹਿੰਦੇ ਤੇਰਾ ਫੋਨ ਆ ਗਿਆ ਮੈਂ ਤਾਂ ਕਰਿਆ, ਤੂੰ ਕਹਿੰਦੀ ਤੁਹਾਡਾ ਫੋਨ ਆਇਆ ਤਾਂ ਤਾਂ ਕਰਿਆ। ਬਸ ਠੀਕ ਹੈ, ਇੱਕ ਦੂਜੇ ਨੂੰ ਆਇਓ ਕਰੀ ਜਾ, ਹੋਰ ਕਿਆ ਕਰ।
ਇੱਕ ਦੂਏ ਨੂੰ ਕਹੀ ਜਾਓ।
ਹਾਂ ਚੱਲ ਤੂੰ ਹੁਣ ਤਿਆਰ ਹੋ ਜਾ, ਤੂੰ ਕਿਹਨੂੰ ਉਡੀਕਦੀ ਇੱਥੇ ਖੜੀ ਮੂੰਹ ਵਿੰਗੇ ਜੇ ਕਰੀ ਜਾਂਦੀ ਹੈ?
ਠੀਕ ਆ।
ਪਾਣੀ ਪੀਣਾ
ਹਾਂ
ਪਾਣੀ ਪੀ ਲੈ ਫਿਰ, ਪਾਣੀ ਮੂੰਹ ਵਿੰਗਾ ਕਰਕੇ ਥੋੜਾ ਪੀਉਣਾ।
ਰਾਤ ਹੁੰਦੀ ਆ ਮੈਨੂੰ।
ਮਹਾਰਾਜ ਸੱਚਾ ਪਾਤਸ਼ਾਹ।
ਮਾਸੀ ਨੇ ਬੰਦੇ ਨੂੰ
ਮੌਸਮ ਨਾ
ਬਾਣੀ ਗੁਰੂ ਗੁਰੂ ਹੈ ਬਾਣੀ।
ਹੈ ਹੀ, ਕਦੇ ਤਾਂ ਮੌਸਮ ਗਰਮ ਆ, ਕਦੇ ਮੌਸਮ ਠੰਡਾ, ਇਹਦੇ ਕਰਕੇ ਨਾ ਇਹ ਉਹ ਹੁੰਦਾ।
ਹਾਂਜੀ ਹਾਂ ਹਾਂ, ਸਾਰਿਆਂ ਨਾਲ ਆਹੀ ਕੁਛ ਹੈ। ਜਿਹੜਾ ਥੋੜ੍ਹਾ ਬਹੁਤਾ ਢਿੱਲਾ ਮਿੱਸਾ ਨਾ, ਉਹਨੂੰ ਟਾਈਮ ਕੱਟਣਾ ਔਖਾ ਇਹੋ ਜਿਹੇ ਮੌਸਮ ਦੇ ਵਿੱਚ। ਹੁੰਮਸ ਹੋਈ ਵੀ ਹੈ ਨਾ ਜਿਹੜੀ, ਇਹ ਸਵੇਰੇ ਮੀਂਹ ਪੈਂਦਾ ਸੀ, ਹੈਂ, ਹੁਣ ਬਾਹਰ ਧੁੱਪ ਨਿਕਲੀ, ਹੁਣ ਪੜਦਾ ਜੀ ਛੱਡੀ ਵੀ ਉਹਨੇ ਬੁਰਾ ਹਾਲ ਆ।
ਇਹ ਸਾਹ ਰੋਕਦੀ ਹੈ। ਉਹੀ ਤਾਂ ਗੱਲ ਆ, ਹੁਣ ਭੜਕਾ ਹੋਈ ਵੀ ਆ।
ਕੋਈ ਨਾ, ਮੈਂ ਗੱਲ ਕਰ ਲੂੰਗੀ ਚਾਚੇ ਨਾਲ, ਕਿਆ ਕਹਿੰਦਾ।
ਸਤਿਨਾਮ ਵਾਹਿਗੁਰੂ। ਕਿਆ ਦੇਖਿਓ, ਚਲੋ ਮਿਲਦੇ ਜੀ ਫਿਰ।
ਠੀਕ।
ਪਤਾ ਨਹੀਂ ਕਿਆ ਜੈਸਮੀਨ ਕਿਆ ਕਹਿੰਦੀ ਸਾਡੀ, ਕਿਆ ਕਹਿੰਦੀ ਜੈਸਮੀਨ?
ਉਹ ਤਾਂ ਐਂ ਕਹਿੰਦੀ ਸੀ, ਕਹਿੰਦੀ ਚਾਚੂ ਨੂੰ ਕਹਿੰਦੀ ਵੀ ਮੰਮੀ ਚਾਰ ਕੁ ਬਿਸਕੁਟ ਲਿਆਵੇ, ਆਪਣੇ ਪਿੰਡਾਂ ਬਿਸਕੁਟ ਨਹੀਂ ਦੁਕਾਨ ਬਣਦੀ, ਦੁਕਾਨ ਪਰ ਬਿਸਕੁਟ ਨਹੀਂ ਬਣਨ ਲੱਗੇ ਵੇ ਹੁਣ।
ਦੁਕਾਨ ਬਣਦੀ, ਹਾਂ ਹਾਂ, ਉਹ ਬਣ ਗਈ ਇੱਕ ਦੁਕਾਨ ਖੁੱਲੀ।
ਹੁਣ ਖੁੱਲੀ ਆ ਜਿਹੜੀ, ਵੀ ਚੈੱਕ ਕਰ ਲੂੰਗੇ, ਭਾਜੀ ਫੜ ਲੈਣਗੇ ਉੱਥੇ ਰਾਹ 'ਚ ਵਿੱਕੀ ਦੇ, ਵੀ ਰੋਪੜ ਨੂੰ ਜਾਊਗਾ ਵਿੱਕੀ, ਵੀ ਫਿਰ ਬਣਵਾਉਣੇ ਆ ਫਿਰ ਅਸੀਂ ਬਿਸਕੁਟ।
ਹਾਂ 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 ਹਾਂ। ਉਹਨੂੰ ਦੱਸ ਵੀ ਦਿੱਤਾ ਵੀ ਰੋਪੜ ਨੂੰ ਜਾਣਾ ਸੀ ਜੈਸਮੀਨ ਨੂੰ।
ਕਿਆ ਮੈਂ ਕਿਹਾ, ਮੈਂ ਮਾਸੀ ਢਿੱਲੀ ਆ, ਦਵਾਈ ਜੀ ਲੈਣ ਚੱਲੇ ਆ। ਕਹਿੰਦੀ ਅੱਛਾ ਅੱਛਾ।
ਦਵਾਈ ਦਾ ਤਾਂ ਸਾਲਾ ਜਦੇ ਢਿੱਲੀ ਕਰ ਦਿੰਦੇ, ਚੱਲੇ ਆਪਣੀ ਚੁੰਨੀ ਲੈਣ, ਚਾਦਰ ਲੈਣ, ਮਾਸੀ ਢਿੱਲੀ ਚੱਲੇ ਦਵਾਈ ਲੈਣ।
ਉਹ ਵੀ ਕਹਿੰਦੀ ਮਾਸੀ ਨੂੰ ਕਿਹਾ, ਮੈਂ ਬੀਪੀ ਚੈੱਕ ਕਰਾਉਣ।
ਲੈ ਸਾਲੇ ਸਿੱਧਾ।
ਨਹੀਂ, ਆਹ ਆਪਣਾ ਸੂਟ ਮੇਰੀ ਅਲਮਾਰੀ ਚ ਕਾਹਤੋਂ ਰੱਖਿਆ?
ਇਹ ਸੂਟ ਸੰਦੀਪ ਆਏ ਆ ਸਾਰੇ ਮਿਲਦੇ ਜੁਲਦੇ ਜੇ ਹੋ ਗਏ।
ਇਹ ਸਾਰੇ ਤਾਂ ਕਹਿੰਦੇ ਤੇਰੇ ਤੇ ਇੰਨਾ ਸੋਹਣਾ ਸੂਟ ਲੱਗਦਾ ਹੈ।
ਕੋਈ ਨਾ, ਮੇਰੇ ਰੰਗ ਮਿਲਦੇ ਜੁਲਦੇ ਜੇ ਹੋ ਗਏ ਅੜੀਏ।
ਪਣੀ ਕਿਹੜਾ ਮਿਲਦਾ ਜੁਲਦਾ, ਕਿਹੜਾ ਰੰਗ ਮਿਲਦਾ ਜੁਲਦਾ?
ਮੈਨੂੰ ਨਹੀਂ ਪਤਾ। ਇਹਦੀ ਚੁੰਨੀ ਬਹੁਤ ਸੋਹਣੀ, ਚੁੰਨੀ ਰੱਖ ਲਓ, ਸੂਟ ਤੁਸੀਂ ਮੋੜ ਆਓ।
ਇੱਕ ਲੈ ਇੱਕ ਊਂ ਭਾਰੀ ਭਾਰੀ
ਕਹ ਉਹਨੂੰ ਦੁਕਾਨਦਾਰ ਨੂੰ ਕਹਿ ਦਿਓ ਜਾ ਕੇ ਵੀ ਚੁੰਨੀ ਤਾਂ ਪਾਉਣੀ ਵੀ।
ਕੀ ਭਾਰੀ ਭਾਰੀ? ਇੰਨਾ ਸੋਹਣਾ ਸੂਟ ਆ, ਸਰਦਾਰੀ ਕਲਰ ਆ।
ਲੈ ਲੈ ਫਿਰ ਤੂੰ।
ਫਿਰ ਤੂੰ ਕੀ ਲਾਉਂਗੀ?
ਮੈਂ ਨਾ ਕੋਈ ਉਹ ਨਹੀਂ ਹੈਗਾ, ਮੈਂ ਆਪਣਾ ਬੇਲ ਲੈ ਲੂੰਗੀ, ਇਹਦੇ ਵਿੱਚ ਕਿਆ ਫਰਕ ਪੈਣਾ।
ਵਾਹਿਗੁਰੂ ਸਤਿਨਾਮ ਧੰਨ ਮਹਾਰਾਜ ਸੱਚਾ ਪਾਤਸ਼ਾਹ ਸੁੱਖ ਰੱਖਿਓ।
ਨਹੀਂ, ਮੈਨੂੰ ਨਾ ਚੰਗਾ ਜਿਹਾ ਨਹੀਂ ਲੱਗਦਾ ਵੀ ਮੈਂ ਆਪਣੀ ਜਠਾਣੀ ਦਾ ਸੂਟ
ਉਹਨੂੰ ਕਮਾਉਣਾ ਤੇ ਲਿਆਂਦੀ।
ਲੈ ਖਮਾਣੋਂ ਤੇ ਲਿਆ ਦੀ ਇੱਥੇ ਮੈਨੂੰ
ਲਿਆ ਦੂੰਗੀ। ਮੈਂ ਤੈਨੂੰ ਕਦੇ ਮਨਾ ਕਰਿਆ?
ਤੈਂ ਤਾਂ ਨਹੀਂ ਕਰਿਆ ਵਿੱਕੀ ਨੇ ਵੀ ਉਹ ਛੁੱਟਦੇ ਵੀ ਹੁਣ ਇਹਨਾਂ
ਕਿਆ ਹੋਇਆ?
ਫਿਊਜ਼ ਤਾਂ ਮੇਰੇ ਔੜਨੇ।
ਦੇ ਕਮਾਉਣਾ ਤੇ
ਮੇਰੇ ਕੋਲ ਕਿੰਨਾ ਰੁਪਈਆ ਰਹਿ ਗਿਆ? 1400 ਰੁਪਈਆ ਮੇਰੇ ਖਾਤੇ 'ਚ।
1400।
ਹਾਂ
ਹਾਏ ਹਾਏ, 1400, 1400 ਵੀ ਨਹੀਂ ਅਸੀਂ ਛੱਡਣਾ।
ਬਹੁਤ ਆ, ਬਹੁਤ ਆ। ਨਹੀਂ, ਇਹ ਸੂਟ ਤਾਂ ਸੋਹਣਾ ਸੁਖਬੀਰ, ਲੈ ਲਾ ਤੂੰ।
ਨਹੀਂ ਸੰਦੀਪ, ਮੇਰਾ ਮਨ ਜਾ।
ਨਾ ਜਿਹੜਾ ਮੈਂ ਸੂਟ ਉਦਣ ਪਸੰਦ ਕਰਕੇ ਲਿਆ ਪੀਲਾ ਕਾਲਾ ਆਇਆ ਹੈ, ਉਹ ਸੂਟ ਤਾਂ ਨਾ ਚਾਹੇ ਸੰਦੀਪ ਤੂੰ ਪਾ ਲੈ, ਚਾਹੇ ਤੁਸੀਂ ਪਾ ਲਓ।
ਅੱਛਾ, ਉਹਨੂੰ ਕਹਿੰਦਾ ਹੈ।
ਓ ਹੋ ਹੋ, ਸੂਟ
ਉਹ ਹੁਣ ਮੈਂ ਨਹੀਂ ਪਾਉਣਾ, ਤੇਰੀ ਬੇਕਾਰ ਪਸੰਦ ਆ।
ਓਏ
ਜਿੰਨਾ ਮਰਜ਼ੀ ਪੰਪ ਦੇਈ ਜਾ।
ਆ ਵੀ ਤਾਂ ਇਹਦੀ ਓ ਪਸੰਦ ਆ।
ਨਾ
ਕੋਈ ਨਾ ਫਿਰ। ਪਤਾ ਨਹੀਂ ਮੇਰੇ ਮਨ ਨੂੰ ਕਿਆ ਹੋ ਗਿਆ ਘਰ ਆ ਕੇ।
ਉਹ ਤਾਂ ਮੈਂ ਕਿਹਾ ਹੀ ਤਾਂ ਸਾਰੀ ਵੀਡੀਓ ਚ ਆਨਲਾਈਨ ਵੀ ਇਹ ਘਰ ਜਾ ਕੇ ਮੁੱਕਰ ਜਾਂਦੀ
ਆ ਵੀ ਤਾਂ ਮੇਰੀ ਉਹ ਪਸੰਦ ਆ।
ਫੇ ਕੋਈ ਨਾ, ਵਧੀਆ।
ਵਧੀਆ।
ਆ। ਮੈਨੂੰ ਕਹਿੰਦੇ
ਆ ਕਹਿੰਦਾ ਇਹ।
ਆਹ ਹੀ ਮੈਂ ਉਂਗਲੀ ਤਾਂ ਸੂਟ ਕੋਲ ਤੱਕ ਗਈ, ਹੁਣ ਇਹ ਆਪਣੇ ਆਪ ਨੂੰ ਸਮਝੀ ਜਾਵੇ, ਉਹ ਗੱਲ ਵੱਖਰੀ ਹੈ।
ਹਾਏ ਵੇ, ਮੈਨੂੰ ਕਿਹਨੇ ਪਸੰਦ ਕਰਿਆ ਦੀ ਤੈਂ?
ਹਾਂ।
ਬਸ ਫਿਰ ਦੀਦੀ ਦੀ ਪਸੰਦ ਮਾੜੀ ਆ ਕਿਤੇ।
ਹੂੰ।
ਹੈਂ, ਆਪਣੇ ਆਪ ਨੂੰ ਤਾਂ ਬੰਦਾ ਐਵੇਂ ਕਹਿੰਦਾ ਹੁੰਦਾ ਵੀ ਬਸ ਮੈਂ ਹੀ ਮੈਂ।
ਉਹ ਸਾਡੇ ਨਾਲੋਂ ਸਭ ਚੰਗੇ ਆ ਵਿੱਕੀ, ਟੈਨਸ਼ਨ ਕਾਹਤੀ ਲੱਤੀ ਐ ਤੈਂ?
ਹਾਂ,
ਨਹੀਂ ਦੀਦੀ, ਮੈਂ ਚੰਗੀ ਨਹੀਂ ਹੈਗੀ ਹੈ।
ਮੈਂ ਤਾਂ ਤੈਨੂੰ ਮਾੜੀ ਕਿਹਾ ਨਹੀਂ।
ਉਹਨੇ ਕਹਤੇ ਗਿਆ?
ਉਹ ਤਾਂ ਬਾਪੂ ਕਹਿੰਦਾ ਕਿਹੜੀ ਗੱਲ ਪਰ ਉਹਦਾ ਵਿਸ਼ਵਾਸ ਰੱਖਦੇ ਆ।
ਨਹੀਂ, ਉਹ 1400 1400 ਕੇ ਦੀਆਂ ਚੁੰਨੀਆਂ ਕਿਵੇਂ ਦਵਾਉਂਗਾ ਫਿਰ?
ਮੈਂ ਕਿੱਥੇ ਤੋਂ ਦਵਾਂਗਾ ਆਪਣਾ ਪੈਸੇ? ਆਪਣੇ ਜਿਹੜੇ ਪਰਸ ਲੱਤੇ ਵੇ ਐਮ ਕੇ ਦੇ, ਦੋਹਾਂ ਜਣਿਆਂ ਕੋਲ ਹੈਗੇ ਨਾ ਐਮ ਕੇ ਦੇ ਪਰਸ, ਕੰਪਨੀ ਦੇ ਪਰਸ ਹੈਂ, ਉਹਨਾਂ ਚੋਂ ਖੰਗਾਲ ਖੰਗੂਲ ਕੇ ਕੱਢੋ ਜਿਹੜਾ 5-10 ਹਜ਼ਾਰ ਰੁਪਇਆ ਲੁਕੋਇਆ।
ਖਾਲੀ ਐ ਮਕੇ।
ਜਿਕਣਾ ਜਦ ਜੈਸਮੀਨ ਵਾਸਤੇ ਟੂੰਬ ਲੈਣ ਗਈਆਂ ਦੀਆਂ ਹੈਂ, ਖੰਗਾਲ ਦੇ ਖੰਗੂਲ ਦੇ ਵਿੱਚ ਤਾਂ 14,000 ਕੱਢ ਲਿਆ ਤੁਸੀਂ।
ਜਦ ਇਹ ਨਿਕਲਿਆ ਤਾਂ ਹੁਣ ਨਹੀਂ ਨਿਕਲਣਾ।
ਹੈਂ, ਹੁਣ ਵੀ ਖੰਗਾਲੋ ਭਾਈ ਉਹਨਾਂ ਨੂੰ, ਹੁਣ ਵੀ ਨਿਕਲ ਆਉਣੇ ਚੁੰਨੀਆਂ ਜੋਗੇ।
ਹੈ ਹੀ ਨਹੀਂ।
ਉਹ ਮੈਂ ਕਿਆ ਕਰ,
ਹੁਣ ਤਾਂ ਤੇਰੇ ਵੀਰ ਜੀ ਵੀ ਅੱਜ ਸਵੇਰੇ ਰੌਲਾ ਪਾਉਂਦੇ ਤੇ ਨਾ।
ਕਹਿੰਦਾ ਮੈਂ ਲੈ ਬਤੂਏ ਚ ਪਾਸ ਕੱਢ ਰਿਹਾ ਆਪਣਾ ਬਟੂਏ ਦਾ ਹੀ ਗਾਹ ਪਾ ਕੇ ਰੱਖ ਦੋ ਸਾਰਾ ਦਿਨ।
ਹਾਂ ਲੈ,
ਨਾ ਕੱਢਦੀ ਆ ਨਾ ਕੁੱਟਦੇ, ਜੇ ਕੱਢਣ ਲੱਗ ਜੇ ਫਿਰ ਤਾਂ ਵਧੀਆ ਵੀ ਆ।
ਮੈਂ ਕਿਹਾ ਮੈਂ ਤਾਂ ਆਪ ਪ੍ਰਿੰਸ ਤੇ ਧਾਰੇ ਲੱਤੇ 200 ਰੁਪਇਆ ਸਬਜ਼ੀ ਚੁੱਕਾ।
ਉਈ ਤੁਹਾਨੂੰ ਪੁੱਛਣਾ ਤਾਂ ਕਹਿੰਦਾ ਸਿਲੰਡਰ ਨੂੰ ਤਾਂ ਨਹੀਂ ਲਿਆ ਵਿੱਕੀ ਨੇ।
ਮੈਂ ਤਾਂ ਸਿਲੰਡਰ ਨੂੰ ਜਿਹੜੇ ਮੇਰੇ ਕੋਲ ਤੇ ਬਟੂਏ 'ਚ ਮੈਂ ਉਹ ਖਰਚਿਆ ਹੈ। ਮੇਰੇ ਬਟੂਏ 'ਚ ਮੈਂ ਕਹਿੰਦਾ 100 ਰੁਪਏ ਹੋਣਾ ਬਾਕੀ। 870 ਰੁਪਏ ਦਾ ਸਿਲੰਡਰ ਭਰਿਆ।
ਸਾਡੇ ਕੋਲ ਤਾਂ ਇਹ ਵੀ ਨਹੀਂ ਹੈਗਾ।
ਨਾ ਹੋਊਗੇ ਤਾਂ ਹੈ, ਉਹ ਗੱਲ ਵੱਖਰੀ ਵੀ ਰੱਖ ਕੇ ਭੁੱਲ ਗਏ ਹੋਵੋਗੇ ਤੁਸੀਂ।
ਨਹੀਂ।
500 ਰੁਪਇਆ ਹੋਊਗਾ ਜੇ ਹੋਊਗਾ ਹੋਊਗਾ।
ਰੱਖ ਰੱਖ ਕੇ ਭੁੱਲਦੀ ਆ।
ਸੁਖਵੀਰ, ਇਹਦੇ ਤੋਂ ਲੈ ਲੈਣੇ ਆ ਮੈਂ ਪੈਸੇ।
ਉਹ ਵੀ ਤੈਨੂੰ ਪਤਾ ਵੀ ਕਿ ਕੋਈ ਆ ਜਾਵੇ ਐਮਰਜੈਂਸੀ।
ਚਲੋ ਕੋਈ ਨਹੀਂ, ਹੁਣ ਤੁਹਾਡਾ ਸੂਟ ਦਾ ਡਿਸਾਈਡ ਹੋ ਗਿਆ ਕਿਹਨੇ ਸੌਣਾ ਕਿਹਨੇ ਨਹੀਂ।
ਸੰਦੀਪ।
ਮੈਂ ਆਪਣੀ ਜਠਾਣੀ ਨੂੰ ਫਿਰ ਹੋਰ ਲੈ ਲੂੰਗੀ।
ਚਲੋ ਉਹ ਤਾਂ ਮੈਨੂੰ ਪਹਿਲੇ ਦਿਨ ਹੀ ਪਤਾ ਤਾ ਵੀ ਆਹ ਕੁਛ ਹੋਣਾ ਜਿੱਦਣ ਤੁਸੀਂ।
ਮੇਰੇ ਘਰ ਵਾਲੇ ਦੀ ਪਸੰਦ ਆ ਨਾ।
ਹਾਂ,
ਨਹੀਂ, ਨਾਲੇ ਨਾ ਸੰਦੀਪ ਇਹਦੀ ਚੁੰਨੀ ਦੇਖ ਤੂੰ, ਤਿਲਕ ਜਮੀ ਜੀ ਆ। ਨਹੀਂ ਰਹਿੰਦੀ।
ਆਪੇ ਤਾਂ ਤੂੰ ਕਹਿੰਦੀ ਸਿਰ ਤੇ ਟਿਕ ਜਾਣੀ, ਮੁੱਕਰ ਜਾਂਦੀ ਹੁੰਦੀ ਐ ਇਹ।
ਨਹੀਂ, ਤੂੰ ਲੈ ਆਪਣਾ ਜਿਹੇ ਜਿਹਾ ਲਿਆਉਣਾ, ਗੱਲ ਖਤਮ ਕਰ। ਆਹ ਸਵਾਉਣਾ ਉਹ ਸਵਾ ਲਾ। ਵੈਸੇ ਤੇਰੇ ਵਧੀਆ ਲੱਗਣਾ ਆਹ ਰੰਗ ਵੀ।
ਆਹੀ ਰੱਖ ਲੈਣਾ ਮੈਂ ਹੁਣ, ਮੋੜਨ ਤੜਨ ਕਿੱਥੇ ਜਾਣਾ।
ਹਾਂ, ਇਹ ਤੂੰ ਸਵਾ ਲਈ, ਤੂੰ ਹੀ ਸਵਾ ਲਾ।
ਤੇ ਮੈਨੂੰ ਤਾਂ ਯਾਰ ਰੰਗ ਹੁਣ ਸਾਲਾ ਉੱਥੇ ਗੂੜਾ ਲੱਗਦਾ ਤਾਂ ਉਰੇ ਫਿੱਕਾ ਲੱਗਦਾ।
ਚਾੜਾ ਮਾਰੂ ਇੱਕ।
ਨਹੀਂ,
ਅਸਲ ਦੇ ਵਿੱਚ ਫਰਕ ਤਾਂ ਪੈਂਦਾ, ਉੱਥੇ ਲਾਈਟਾਂ ਜਿਹੀਆਂ ਮਾਰ ਕੇ ਸੂਟਾਂ ਦੀ ਗਰੇਸ ਬਣਾ ਦਿੰਦਾ।
ਹਾਂ ਵੇ, ਉਹ ਤਾਂ ਹੈ।
ਬਾਹਰ ਨਿਕਲ ਕੇ ਹੀ ਪਤਾ ਲੱਗਦਾ ਦੁਕਾਨ ਤੇ ਵੀ ਇਹ ਤਾਂ ਕੁਛ ਹੋਰ ਹੀ ਨਿਕਲਿਆ ਅਸਲ।
ਹੂੰ।
ਦੁਕਾਨ 'ਚ ਕੁਛ ਹੋਰ ਲੱਗਦਾ, ਬਾਹਰ ਆ ਕੇ ਕੁਛ ਹੋਰ ਲੱਗਦਾ।
ਇਹ ਇੱਕ ਗੱਲ ਆ, ਕਈ ਬੀਬੀਆਂ ਨੂੰ ਜਿਹੜਾ ਸੂਟ ਪਸੰਦ ਆ ਜਾਂਦਾ ਹੈ, ਬਹੁਤ ਬੀਬੀਆਂ ਦੇਖੀਆਂ ਮੈਂ ਕਹਣਾ ਸੂਟ ਚੱਕ ਕੇ ਬਾਹਰ ਚਾਨਣੇ 'ਚ ਜਾਂਦੀਆਂ ਵੀ ਦੇਖੀਏ ਅਸੀਂ।
ਹਾਂ ਜਿਵੇਂ
ਮੈਂ ਇਹ ਨਾ ਰੱਖ ਉਦਣ ਪਾਉਂਗੀ ਜਿੱਦਣ ਆਪਾਂ ਮਾਣੇ ਮਾਜਰੇ ਰੱਖੜੀਆਂ ਬੰਨਣ ਜਾਵਾਂਗੇ।
ਠੀਕ।
ਚਲੋ ਠੀਕ ਹੈ ਜੀ, ਹੁਣ ਰੱਖੜੀ ਵਾਲੇ ਦਿਨੇ ਮਿਲੂਗੇ ਫਿਰ ਤੁਹਾਨੂੰ, ਜਦ ਤੱਕ ਸੂਟ ਸਵਾ ਹੁੰਦਾ। ਚੱਲ ਚੱਲੀਏ, ਚੱਲ ਦੇਖੀਏ ਰੋਪੜ ਨੂੰ, ਰੋਪੜ ਜਾਣਾ ਕਿਆ ਕਰਨਾ ਦੇਖਦੇ ਹਾਂ ਜੀ। ਠੀਕ ਹੈ, ਮਿਲਦੇ ਹਾਂ ਤੁਹਾਨੂੰ ਬਾਅਦ ਚ। ਪਹੁੰਚ ਗਏ ਜੀ ਰੋਪੜ ਬਾਜ਼ਾਰ 'ਚ ਤੇ ਚਾਦਰਾਂ ਪੈਕ ਕਰੀਆਂ ਹੋਈਆਂ ਕਿ ਨਹੀਂ ਹੁਣ ਇਹ ਵੀ ਨਹੀਂ ਪਤਾ।
ਵਿਅਸਤ ਆ ਬਾਈ, ਇੱਧਰ ਲੱਗਿਆ ਵਾ ਚਾਦਰਾਂ ਦਿਖਾਉਣ। ਹੁਣ ਸਾਡੇ ਵਾਲੀਆਂ ਕਰੀਆਂ ਪੈ ਗਏ, ਪਤਾ ਨਹੀਂ ਨਹੀਂ ਤਾਂ ਰੱਬੇ ਜਾਣਦਾ, ਪਰ ਮੌਸਮ ਫੇਰ ਗਰਮੈਸ਼ ਵਾਲਾ ਹੋ ਗਿਆ ਜੀ। ਲੱਗਦਾ ਇੱਧਰਲੀ ਸਾਈਡ ਲੱਗਿਆ ਬਾਜੀ ਪੈਕ ਕਰਨਾ ਬਾਈ। ਬਾਕੀ ਹੁਣ ਦੇਖਦੇ ਹਾਂ ਕਿਆ ਬਣਦਾ ਪ੍ਰੋਗਰਾਮ, ਕਿਆ ਨਹੀਂ। ਹੁਣ ਇਹ ਮੋਟਰਸਾਈਕਲ ਪਰ ਕਿਵੇਂ ਜਾਊਂਗਾ ਸਮਾਨ
ਮੂੰਹ ਤਾਂ ਅੰਦਰ।
ਮੂਹਰੇ ਟੰਗਣ ਨੂੰ? ਉਹਦੇ ਪਰ ਕਿਹੜਾ ਕੋਈ ਹੈਂਡਲ ਵਾਲਾ, ਉਹ ਵੀ ਨਹੀਂ ਹੈਗਾ, ਤੁਹਾਨੂੰ ਫੜ ਕੇ ਬਹਿਣਾ ਪੈਣਾ ਪਿੱਛੇ। ਹੁਣ ਤਾਂ ਚੁੰਨੀਆਂ ਜਿਹੀਆਂ ਕਿਹੜੀ ਦੁਕਾਨ ਪਰ ਤੇ ਲੈਣੀ ਆ? ਹੈ ਕੋਈ ਦਿਮਾਗ 'ਚ ਕਿ ਬਸ ਇੱਕ?
ਉਹ ਪਿੱਛੇ ਹੈਗੀ ਆ।
ਹਾਂ
ਉਹ ਦੇਖ।
ਚੱਲ
ਆ
ਜੇ ਸੰਦੀਪ ਅੰਦਰ ਨੂੰ ਹੋ ਜਾਵੇ, ਧੁੱਪ ਬਹੁਤ ਆ।
ਲਾਈਟ
ਮੈਂ ਮੋਟਰਸਾਈਕਲ ਲਾਈਟ ਹੈ ਨਹੀਂ, ਫਿਰ ਤਾਂ ਬਾਹਰੇ ਠੀਕ ਹੈ, ਫਿਰ ਤਾਂ ਬਾਹਰੇ ਠੀਕ ਹੈ ਜੀ, ਜੇ ਲਾਈਟ ਨਹੀਂ ਹੈਗੀ।
ਆ ਗਈ।
ਉਹ ਆ ਗਈ, ਉਹ ਆ ਗਈ, ਸੁਣ ਲਈ ਰੱਬ ਨੇ ਸਾਡੀ। ਚੱਲ ਇੱਥੇ ਹੀ ਖੜਨ ਦੇ ਇਹਨੂੰ।
ਕੱਪੜਾ ਪਿਓਰ ਕਾਟਨ ਚ ਹੈ, ਬਹੁਤ ਪਨਾ ਬਹੁਤ ਵੱਡਾ ਹੈ ਜੀ ਇਹਦਾ।
ਠੀਕ ਹੈ, ਹੋਰ ਦਿਖਾ ਦਿਓ।
Colour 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 colour.
Colour ਮਿਲ ਜਾਣਗੇ ਹੋਰ ਜੀ।
ਹਾਂ, ਵਾਹਿਗੁਰੂ ਸਤਨਾਮ।
ਦੇਖੋ ਜੀ।
ਦੇਖ ਲੈ ਬਿਜ਼ਨਸ ਇਹ ਆ ਵਿਚਾਲੇ ਪਾਰਟੀਸ਼ਨ ਕਰੀ ਵੀ ਕਿ ਕੰਧ ਹੈ ਜੀ ਇਹਦੇ ਨਾਲ ਬੈਕ ਸਾਈਡ?
ਹੈ ਜੀ।
ਇਹਦੇ ਬੈਕ ਸਾਈਡ ਕੰਧ ਹੈ ਕਿ ਪਾਰਟੀਸ਼ਨ ਕਰੀ ਵੀ ਹੈ?
ਇਹ ਕੰਧ ਹੈ ਜੀ।
ਛੋਟੀ ਜਿਹੀ ਉਹ ਦੁਕਾਨ ਹੈ ਨਾ।
ਹਾਂਜੀ।
ਚਲੋ ਬਿਜ਼ਨਸ ਚੱਲਣਾ ਚਾਹੀਦਾ, ਦੁਕਾਨ ਤਾਂ ਬੜੀ ਵੀ ਮੈਟਰ ਨਹੀਂ ਰੱਖਦੀ।
ਕਿਰਪਾ ਮਾਲਕ ਦੀ, ਦੇਖੋ ਜੀ ਆਹ ਕਲਰ
ਹਾਂ, ਆਹ ਕਲਰ ਵਧੀਆ ਲੱਗਿਆ ਮੈਨੂੰ।
ਬਹੁਤ ਸੋਹਣਾ ਕਲਰ ਹੈ।
ਇਹ ਚ ਤਿੱਲਾ ਜਿਹਾ ਨਾ।
ਨਹੀਂ ਜੀ, ਤਿੱਲਾ ਨਹੀਂ ਹੈ ਜੀ, ਪ੍ਰਿੰਟ ਹੈ ਇਹ।
ਕਿਆ
ਅੱਛਾ, ਇੱਕ ਤਾਂ ਇਹ ਕਰ ਦੋ।
ਲਿਓ ਜੀ, ਆਹ ਦੇਖੋ ਜੀ, ਆਹ ਵੀ ਡਿਜ਼ਾਈਨ ਬਹੁਤ ਸੋਹਣਾ।
ਉਦਾਂ ਦਾ ਕੋਈ ਡਾਰਕ ਜਿਹਾ ਕਲਰ ਦੇ ਦਿਓ ਕੱਢ ਕੇ।
ਆਹ ਲਓ ਦੇਖੋ।
ਆ ਵੀ ਐਂ ਤਾਂ ਠੀਕ ਲੱਗਦਾ।
ਆ ਵੀ ਕਰ ਦੋ। ਹੋਰ ਦਿਖਾ ਦੋ।
ਲਓ।
ਇੰਨੀ ਮਿਲ ਜਾਣੀ ਆ।
ਦੋ ਦੀਦੀ ਦੀਆਂ, ਦੋ ਮੇਰੀਆਂ।
ਜੈ ਮਾਂ।
ਹੁਣ ਚੱਲ ਰਿਹਾ ਜੀ ਇੱਧਰ ਨੈਣਾ ਦੇਵੀ ਦਾ ਚਾਲਾ ਸ਼ੁਰੂ ਹੋ ਜਾਣਾ ਨਾ ਹੁਣ। ਕਿੰਨੇ ਕਿੰਨੇ ਤਰੀਕ ਤੋਂ ਸ਼ੁਰੂ ਆ ਜੀ ਉੱਥੇ ਦਾ ਮਾਤਾ ਦਾ ਚਾਲਾ ਆਪਣਾ?
14 ਤਰੀਕ ਤੇ ਤਾਂ ਮੈਨੂੰ ਲੱਗਦਾ।
ਅੱਜ ਤੋਂ ਸ਼ੁਰੂ ਹੈ ਜੀ।
ਅੱਜ ਤੇ ਹੀ ਸ਼ੁਰੂ ਆ ਜੀ?
ਅੱਜ ਤੋਂ ਸ਼ੁਰੂ ਹੈ ਜੀ।
ਹਾਂ, ਤਾਂ ਹੀ ਅੱਜ ਚਮਕੌਰ ਸਾਹਿਬ ਵੀ ਲੰਗਰ ਲੱਗ ਗਏ ਤੇ ਆਪਣਾ ਜਿਹੜਾ ਨਹਿਰ ਪਰ ਇੱਕ ਲੰਗਰ ਲੱਗਦਾ ਉਹ ਵੀ।
ਉਹ ਇਸ ਤੋਂ ਇਲਾਵਾ ਹੋਰ ਨਹੀਂ ਹੈਗੀ?
ਇਸ 'ਚ ਹੋਰ ਡਿਜ਼ਾਈਨ ਮਿਲ ਜਾਣਗੇ ਫਿਰ।
ਨਹੀਂ, ਆਹ ਡਿਜ਼ਾਈਨ ਤੋਂ ਇਲਾਵਾ।
ਹਾਂ, ਡਿਜ਼ਾਈਨ ਹੋਰ ਮਿਲ, ਇਸ ਤੋਂ ਥੋੜ੍ਹੀ ਵਧੀਆ ਚੱਲ ਜਾਏਗੀ।
ਹਾਂ, ਦੇ ਦਿਓ, ਵਧੀਆ ਤੇ ਦਿਖਾ ਦਿਓ।
ਹੂੰ
ਹਾਂ, ਵਧੀਆ
ਬਸ ਤਾਂ ਹੀ ਤੁਹਾਨੂੰ ਮੈਂ ਕਹਿਣਾ ਵੀ ਮੈਨੂੰ ਵਧੀਆ ਚ ਦਿਖਾ ਦਿਓ।
ਨਾ, ਵਧੀਆ ਹੀ ਪਿਆ ਉਹ ਕੱਪੜਾ, ਉਹਦੀ ਵੀ ਗਰੰਟੀ ਪੂਰੀ ਹੈ ਜੀ। ਇਹ ਨਹੀਂ ਹੈ ਵੀ ਕੱਪੜਾ ਹਲਕਾ ਹੋਏਗਾ। ਆਹ ਦੇਖੋ, ਇਹਦੇ ਵਿੱਚ ਸਾਰੇ ਕਲਰ ਆਉਣਗੇ। ਮੈਂ ਤੁਹਾਨੂੰ ਖੋਲ ਕੇ ਦਿਖਾਣਾ ਕਿ ਦੁਪੱਟਾ ਦੇਖੋ ਵੀ। ਇਹ ਆਹ ਲਓ ਜੀ, ਦੇਖੋ, ਅਰਜੀ ਵੱਡਾ, ਕੁਆਲਿਟੀ ਏ ਕਲਾਸ, ਕੱਪੜਾ ਬਹੁਤ ਹੀ ਵਧੀਆ।
ਇੱਕ ਤਾਂ ਆਹ ਕਰ ਦੋ ਰੰਗ।
ਲਿਆਓ ਜੀ।
ਉਹ ਚਾਹੇ ਉਹਦਾ ਮੈਂ ਕੈਂਸਲ ਹੀ ਕਰਦਾ।
ਕੋਈ ਗੱਲ, ਆਹ ਦੇਖੋ, ਆਹ ਲਓ, ਇੱਕ ਆਹ ਡਿਜ਼ਾਈਨ ਲਓ, ਬੜਾ ਅੱਛਾ ਜਿਓਮੈਟਰੀਕਲ ਡਿਜ਼ਾਈਨ ਹੈ। ਇਹ ਆਹ ਦੇਖੋ ਜੀ, ਸੁਪਰ ਡਿਜ਼ਾਈਨ ਹੈਗਾ, ਬਹੁਤ ਹੀ ਵਧੀਆ ਡਿਜ਼ਾਈਨ ਹੈ।
ਹੂੰ
ਮੁਲਾਇਮ ਜੀ ਰਹੋ ਨਾ ਠੀਕ ਹੈ।
ਕੱਪੜਾ ਬਹੁਤ ਮੁਲਾਇਮ ਹੈ ਜੀ ਇਹ। ਇਹਦੀ ਕੁਆਲਿਟੀ ਅਲੱਗ ਹੈ ਉਹਨਾਂ ਕੱਪੜਿਆਂ ਨਾਲੋਂ।
ਆਹ ਵੀ ਕਰ ਦੋ ਇੱਕ।
ਦੇਖੋ ਜੀ, ਆ ਦੇ ਮੈਂ ਪੀਸ ਕਲਰ
ਨਹੀਂ,
ਦੇਖੋ, ਆਹ ਲੈ ਲਓ ਕਲਰ ਵੀ ਕਲਰ ਲੱਗ ਗਿਆ, ਉਹ ਵੀ ਕਲਰ ਲੱਗ ਗਿਆ, ਕਲਰ ਸਾਰੇ ਲੱਗ ਗਏ ਜੀ। ਆਹ ਦੇਖੋ, ਆਹ ਲਓ, ਆਹ ਲੈਣਾ ਲਵੈਂਡਰ ਕਲਰ ਲੈ ਲਓ।
ਉਹ ਠੀਕ ਆ ਜੀ।
ਆਹ ਕਰ ਦੋ।
ਦੇਖੋ,
ਇੱਕ ਆਹ ਰੰਗ ਕਰ ਦੋ।
ਲਿਆਓ।
ਇਹ ਪਰਮਾਵਾ ਦੇ ਚ ਨਾ
ਇਹ ਸੂਤੀ ਹੈ ਜੀ, ਧੋ ਕੇ ਸੌਫਟ ਰਹਿਣਾ ਜੀ।
ਕਈਆਂ ਚ ਹੁੰਦਾ ਹੀ ਨਹੀਂ ਧੋਤੇ ਤੇ ਫਿਰ ਖਿੱਚਦੇ ਆ।
ਮੇਰੀ ਤਸੱਲੀ ਹੈ, ਨਹੀਂ ਹੋਗਾ ਆਪਾਂ ਤੁਹਾਨੂੰ ਚੇਂਜ ਕਰ ਲੈਣਾ, ਕੋਈ ਦਿੱਕਤ ਨਹੀਂ।
ਫੇਰ ਕਿ ਮੈਂ ਵੀਡੀਓ ਬਣਾਈ ਵੀ ਆ, ਚੇਂਜ ਤਾਂ ਕਰ ਦੇ।
ਆਹ ਦੇ ਦੋ ਔਰ ਰਹਿਣ।
ਚਲੋ, ਇਹ ਆ ਰਹਿਣ ਦੇਣਾ, ਆ ਲਓ।
ਹਾਂ, ਆਹ ਚਾਰੇ ਕਰ ਦੋ ਜਿਹੜੇ ਹੁਣ ਕੱਢੇ ਨੇ।
ਚਾਰ ਜੀ, ਹੋਰ ਬੋਲੋ।
ਬਸ।
ਚਲੋ ਕਰ ਲਿਆ ਜੀ ਆ ਸਿਲੈਕਟ ਚੁੰਨੀਆਂ। ਤੇ ਇਹ ਕਿਹੜੇ ਪਨੇ ਵਾਲੀਆਂ ਜੀ ਇਹ?
ਇਹ ਵੱਡੇ ਪਨੇ ਦੀ ਹੈ ਜੀ, 1.5 ਗਜ ਪਨੇ ਦੀਆਂ।
ਅੱਛਾ ਜੀ, ਕਿਹੜਾ ਕੱਪੜਾ?
ਇਹ ਕੈਂਬਰਿਕ ਦੇ ਦੁਪੱਟੇ ਹੈ ਜੀ। ਕਲਰ ਫਾਸਟ ਕਲਰ ਹੋਣਗੇ, ਕਲਰ ਦੀ ਬਿਲਕੁਲ ਕੋਈ ਕੰਪਲੇਂਟ ਨਹੀਂ ਆਊਗੀ ਇਸ ਦੁਪੱਟੇ ਦੀ।
ਠੀਕ।
ਬਹੁਤ ਹੀ ਅੱਛਾ ਦੁਪੱਟਾ
ਨਹੀਂ ਉਹ ਤਾਂ ਇਹ ਤਾਂ ਠੀਕ ਹੈ ਜੀ, ਉਹ ਤਾਂ ਮੈਂ ਮੰਨ ਗਿਆ।
ਜੀ। ਹਾਂ,
ਇਹ ਕੈਂਬਰਿਕ ਹੁੰਦਾ ਕਿਆ ਜੀ?
ਇਹ ਕੈਂਬਰਿਕ ਕਾਟਨ ਦਾ ਬੇਸ ਹੈ ਜੀ, ਕਾਟਨ 'ਚ ਦੁਪੱਟਾ ਹੈ। ਇਹ ਅਹਿਮਦਾਬਾਦ ਦਾ ਦੁਪੱਟਾ ਹੈ, ਬਹੁਤ ਵਧੀਆ ਦੁਪੱਟਾ ਹੈ।
ਬੱਲੇ, ਅਹਿਮਦਾਬਾਦ ਤੋਂ ਉਰੇ ਆਇਆ ਤੁਹਾਡੇ ਕੋਲ?
ਇਹ ਅਹਿਮਦਾਬਾਦ ਦੇ ਦੁਪੱਟੇ ਹੈ ਜੀ।
ਅੱਛਾ ਜੀ।
ਜੀ ਹਾਂ,
ਆ ਚਾਰੇ ਕਰ ਦੋ।
ਚਾਰ ਹੋ ਗਏ।
ਦਵੋ ਪੈਸੇ।
ਪੈਸੇ ਮੇਰੇ ਕੋਲ ਤਾਂ ਹੈ ਨਹੀਂ, ਮੈਂ ਤਾਂ ਆਧਾਰ ਕਰ ਸਕਦਾ।
ਕਿੰਨੇ ਬਣ ਗਏ?
600 ਰੁਪਏ ਜੀ।
ਉਧਾਰ ਨਹੀਂ ਚੱਲਦਾ ਉਰੇ।
ਨਾ ਚੱਲ ਜੂਗਾ, ਇਹੋ ਜਿਹੀ ਗੱਲ ਨਹੀਂ ਉਧਾਰ ਨਾ ਚੱਲਣ ਦੇ।
ਨਹੀਂ, ਐਸੀ ਕੋਈ ਗੱਲ ਨਹੀਂ, ਤੁਹਾਡੀ ਆਪਣੀ ਦੁਕਾਨ ਹੈ।
ਹਾਂ ਹਾਂ, ਦੂਏ ਤੀਏ ਦਿਨ ਤਾਂ ਤੁਸੀਂ ਰੋਪੜ ਬਾਜ਼ਾਰ 'ਚ ਹੁੰਦੀਆਂ। ਇਹ ਵੀ ਰੋਜ਼ ਦੇਖਦੀ ਆ ਇੱਥੇ ਬੈਠੇ ਵੀ ਕੌਣ ਆਉਂਦਾ ਕੌਣ ਜਾਂਦਾ ਬਾਜ਼ਾਰ 'ਚ, ਆਹੀ ਕੁਛ ਦੇਖਦੇ ਬਹਿ ਕੇ।
Thank you ਜੀ।
ਇਹਨੂੰ ਪਤਾ ਵੀ ਜੇ ਅੱਜ ਨਹੀਂ ਤਾਂ ਕੱਲ੍ਹ ਨੂੰ ਮਿਲ ਜੂਗਾ, ਕੱਲ੍ਹ ਨੂੰ ਨਹੀਂ ਤਾਂ ਪਰਸੋਂ ਨੂੰ ਮਿਲ ਜਾਣੇ, ਮਿਲੇ ਜਾਣੇ।
ਨਾ ਨਾ।
ਬਸ ਚੱਲੀਏ।
ਚਲੋ।
ਹੋਰ ਸਰ, ਚਾਹ ਪਿਆਲਾ ਪਿਲਾਈਏ ਤੁਹਾਨੂੰ ਜੀ?
ਉਹ ਤਾਂ ਛੱਡੇ ਦਿੱਤੇ ਗੁਲਾਬ ਦੇ। ਪਾਣੀ ਪਾਣੀ ਪੀਣਾ ਸੀ ਮੈਂ ਬਸ ਹੁਣ ਚਲ।
ਨਹੀਂ, ਉਹ ਨਹੀਂ।
ਬਿਲਕੁਲ ਬਿਲਕੁਲ, ਬੁਲਾਉਂਗੇ ਪਾਣੀ ਬਿਲਕੁਲ ਬੁਲਾਉਂਗੇ ਪਾਣੀ ਵੀ।
ਹਾਂਜੀ। ਨਹੀਂ, ਉਹਨਾਂ ਦਾ ਕਿਆ ਪ੍ਰਾਈਸ ਸੀ ਆ ਜਿਹੜਾ?
ਉਹ 100 ਰੁਪਏ ਦੁਪੱਟਾ ਜੀ। ਦੁਪੱਟਾ ਉਹ ਵੀ ਬਹੁਤ ਵਧੀਆ ਜੀ, ਬੜਾ ਅੱਛਾ ਦੁਪੱਟਾ ਹੈ।
ਹਾਂ, ਮੈਨੂੰ ਇਹਨਾਂ ਦੀ ਕਲਰਿੰਗ ਬਹੁਤ ਵਧੀਆ ਲੱਗੀ ਸੀ। ਚਲੋ ਵੈਸੇ ਇਹ ਥੋੜ੍ਹਾ ਜਿਹਾ ਹੋ ਜਾਂਦੇ ਨਾ, ਤਾਂ ਕਰਕੇ ਫਿਰ ਉਹ ਕਰਕੇ ਉਹ ਲੈਣੇ ਨਹੀਂ ਹੈਗੇ।
ਆਹ ਠੀਕ।
ਜੇ ਹੁਣ ਮੈਂ ਇਹਨਾਂ ਦੀ ਜ਼ਿਆਦਾ ਤਾਰੀਫ ਕਰੀ ਗਿਆ ਤਾਂ ਮੈਨੂੰ ਪੈਸੇ ਦੇਣੇ ਪੈਣੇ ਆ।
ਜੀ ਹਾਂ।
ਬਚੋ, ਖਰਚੇ ਤੇ ਬਚ ਹੁੰਦਾ ਜਿਹੜਾ। ਬਸ ਹੁਣ ਕਿ ਜੂਸ ਜਾਸ ਪੀਣਾ ਕੁਛ? ਗਰਮੀ ਨੇ ਬੁਰਾ ਹਾਲ ਕਰਤਾ।
ਥੋੜੀ ਜਿਹੜੀ ਬਾਰਿਸ਼ ਹੋਣ ਕਰਕੇ ਜ਼ਿਆਦਾ ਭੜਾਸ ਜੀ ਹੈ।
ਹਾਂਜੀ, ਉਹ ਬਾਰਿਸ਼ ਜਾਂ ਤਾਂ ਖੁੱਲ੍ਹ ਕੇ ਪਵੇ ਫਿਰ ਤਾਂ ਠੀਕ ਵੀ ਹੋ ਜਾਵੇ, ਖੁੱਲ੍ਹ ਕੇ ਪੈਂਦੀ ਵੀ ਨਹੀਂ ਨਾ ਬਾਰਿਸ਼।
ਲਓ sir.
Thank you sir. ਤਾਂ ਲੈਣਾ ਸੰਦੀਪ? ਸੰਗੀ ਦਾ ਨਹੀਂ ਹੁੰਦਾ ਪਾਣੀ ਪੂਣੀ, ਉਹ ਕਿਹੜੇ ਉਰੇ ਬਾਹਰ ਫਿਰਦੇ ਆ, ਆਪਣੇ ਪੰਜਾਬ 'ਚ ਫਿਰਦੇ ਆ, ਉਰੇ ਤਾਂ ਪਾਣੀ ਮਿਲ ਹੀ ਜਾਂਦਾ, ਬਾਹਰ ਇਹ ਮੁੱਲ ਮੱਲ ਵਾਲਾ ਕੰਮ ਹੁੰਦਾ।